ਇੱਕ ਆਪਣੇ ਏਰੀਏ ਦੇ ਵਿੱਚ ਨਾ ਤਿੰਨ ਚਾਰ ਵਾਰਦਾਤਾਂ ਹੋ ਰਹੀਆਂ, ਜਿਹੜੀਆਂ ਗੱਡੀਆਂ ਦੇ ਟਾਇਰ ਹੀ ਉਤਾਰ ਕੇ ਲੈ ਕੇ ਜਾਈ ਜਾਂਦੇ ਲੋਕੀ।
ਹੂੰ।
ਇਹਦਾ ਸਰ ਕੁਝ ਪਤਾ ਲੱਗਾ ਕੌਣ ਨੇ ਜਿਹੜੇ ਬੰਦੇ?
ਬ੍ਰਦਰ, ਉਹ ਕਾਰ ਸੇਫ ਸਿਟੀ ਵਾਲੇ ਕੈਮਰੇ ਦੇ ਬੰਦੇ ਸਾਡੇ ਬੈਠੇ ਆ।
ਜੀ।
ਇਹ ਮੀਂਹ ਪੈਂਦੇ ਦੇ ਵਿੱਚ ਵਾਰਦਾਤ ਹੋਈ ਆ, ਨੰਬਰ ਕੋਈ ਕਲੀਅਰ ਆ ਨਹੀਂ ਰਹੇ ਹੈਗੇ, ਫੇਰ ਵੀ ਅਸੀਂ ਲੋਕਲ ਕੈਮਰੇ ਜਿਹੜੇ ਲੋਕਾਂ ਦੇ ਘਰੇ ਉਹ ਦੇਖ ਰਹੇ ਆ, ਚੈੱਕ ਕਰ ਰਹੇ ਆ।
ਜੀ ਸਰ, ਜਿਵੇਂ ਦੇਖਿਆ ਨਾ ਤਿੰਨ ਚਾਰ ਗੱਡੀਆਂ ਹੋ ਗਈਆਂ, ਕੱਲ ਵੀ ਹੋ ਗਈ ਇੱਕ, ਪਾਵਾ ਧਰਮਸ਼ਾਲਾ ਕੋਲ ਹੋ ਗਈ।
ਕੋਈ ਆ ਬਾਈ, ਬਾਈ ਸਾਹਿਬ, ਅਸੀਂ ਵੀ ਲੱਗੇ ਹੋਏ ਆ।
ਜੀ ਜੀ ਜੀ।
ਠੀਕ ਹੈ, ਲੱਗੇ ਹੋਏ ਆ ਅਸੀਂ, ਠੀਕ ਹੈ, ਲੱਗੀ ਹੋਈ ਸਾਡੀ।
ਓਕੇ, ਤੇ ਇਹਨਾਂ ਦੀ ਕੰਪਲੇਂਟਾਂ ਵੀ ਆਈਆਂ ਸਰ ਤੁਹਾਡੇ ਕੋਲ?
ਥੋੜਾ ਵੀ ਰੱਖ ਥੋੜਾ ਮਹੱਲੇ ਵਾਲੇ ਵੀ ਕਹੋ ਮਾੜਾ ਮੋਟਾ ਚੌਕੀਦਾਰ ਰੱਖ ਲਿਆ ਕਰਨ।
ਚਲੋ ਠੀਕ ਹੈ ਸਰ।
ਹਾਂ, ਕੋਈ ਨੀ, ਲੱਗੇ ਹੋਏ ਆ, ਠੀਕ ਹੈ।
ਠੀਕ ਹੈ, thank you, thank.
Okay okay.